ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel sran family ਦੇ ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ 'ਚ? ਵਾਹਿਗੁਰੂ ਸਾਰਿਆਂ ਨੂੰ ਖੁਸ਼ ਰੱਖੇ ਜੀ। ਤੇ ਅੱਜ ਦੀ ਵੀਡੀਓ ਹੋ ਗਈ ਸਟਾਰਟ। ਇਹ ਵੀਡੀਓ ਹੈਗੀ ਹੈ ਮਿਕਸ ਜੀ ਆ 2-3 ਦਿਨਾਂ ਦੀ। ਬਣੇ ਰਹੋ ਵੀਡੀਓ ਦੇ ਨਾਲ, ਲਾਸਟ ਤੱਕ ਜ਼ਰੂਰ ਦੇਖਿਓ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਜੀ। ਤੇ ਆਜੋ ਫਿਰ ਦੇਖਦੇ ਹਾਂ।
ਤੈਨੂੰ ਦੀਂਹਦਾ ਗੁਰਪ੍ਰੀਤ?
ਹਾਂ, ਹਾਂ ਬਈ, ਦੀਂਹਦਾ।
ਸੁਖਚੈਨ। ਚੱਲ ਇਹ ਤੋਂ ਪੁੱਛ ਲਿਆ ਕਰੋ ਜੇ ਨਾ ਦਿਖੂਗਾ, ਮੈਚੀ ਦੇ ਮੁੰਡੇ ਤੋਂ। ਅੱਛਾ।
4 ਵਜੇ ਹਨੇਰਾ ਪੈਂਦਾ।
ਇਹ ਵੇਲੇ ਵੀ ਲਾ ਲਿਆ ਕਰੋ ਯਾਰ, ਐਂ ਕੀ ਹੁੰਦਾ, ਵਧੀਆ ਦੀਂਹਦਾ ਬੰਦੇ ਨੂੰ ਯਾਰ।
ਨਾ, ਬਾਹਰੋਂ ਆ ਕੇ, ਤੈਨੂੰ ਬਾਹਰੋਂ ਆ ਕੇ ਲਾਉਣਾ।
ਅੱਛਾ। ਠੀਕ ਆ। ਨਾਲੇ ਤਾਂ ਚੱਲ ਉਹ ਪੈੜ ਕਰ ਦੇਣਗੇ ਉਦੋਂ ਨੂੰ। ਸੁਖਚੈਨ, ਮੈਂ ਤਾਂ ਐਂ ਕਹਿਣਾ ਵੀ ਜਾਂਦੇ ਹੋਈ ਲਾ ਜਿਆ ਕਰੀਂ। ਤੇ ਹੁਣ ਲਾਏਂਗਾ ਦੁਪਹਿਰੇ?
ਦੁਪਹਿਰੇ ਲਾ ਲਾਂਗੇ।
ਆ ਲਾ ਦੀਂ ਬਾਈ। ਟੈਂਕੀ ਦਾ ਪੰਗਾ ਪੈ ਗਿਆ। ਦੇਖੋ ਕਿੱਧਰ ਦੀ ਜਾਂਦੀ ਆ ਹੁਣ ਇਹ। ਗਵਾਂਢੀਆਂ ਦੇ ਘਰ, ਗਵਾਂਢੀਆਂ ਦੇ ਘਰ ਵੀ ਦੀ ਚੜਾਉਣੇ ਆ। ਐਂ ਲੈ ਜਾਓ, ਐਂ, ਐਂ। ਉਹ ਬਸ ਧੱਕਾ ਨਾ ਕਰੋ, ਕਿਤੇ ਟੁੱਟ ਜੇ ਇਹ। ਇੱਕ ਮੋਰਾ ਹੋ ਗਿਆ, ਕੰਮ ਖਰਾਬ ਹੈ ਬਸ। ਹੋ ਗਿਆ ਕੰਮ? ਬਚਤ ਹੋ ਗਈ ਕਿ ਹੋ ਗਿਆ ਕੰਮ? ਚੱਲ ਕੋਈ ਨਹੀਂ। ਲੈ ਚਲੋ ਕਿ ਆਹ ਸਟੈਂਡ ਜਿਹਾ ਲਾ ਲਓ। ਆਹ ਚੱਕ ਲਓ ਸਟੈਂਡ ਜਿਹਾ। ਬਣ ਗਈ ਬਸ। ਮੈਂ ਉੱਤੋਂ ਦੀ ਆਉਣਾ ਵੀ ਉਹ ਆ ਗਏ। ਇਹ ਲੰਬੜਦਾਰ ਬੂਟੇ ਕੇ ਘਰ ਵੀ ਦੀ ਲਿਆਵਾਂਗੇ। ਫਿਰ ਤੂੰ ਤਾਂ ਆ ਜਾ ਸੁਖਚੈਨ, ਆਪਾਂ ਉੱਤੋਂ ਹੀ ਰੱਸਾ। ਲੈ ਵੀ ਉੱਧਰ ਦੀ ਟੈਂਕੀ ਨਹੀਂ ਚੜ੍ਹੀ, ਕੋਈ ਰਸਤਾ ਨਹੀਂ ਸੀ। ਆ ਗਈ ਟੈਂਕੀ। ਬੰਦੇ ਤਕੜੇ ਨੇ ਚਾਰੇ। ਉਹ ਕੱਟੀ ਨਾ ਡਰਾ ਦਿਓ, ਕੱਟਾ ਪਤਾ ਨਹੀਂ। ਇੱਥੇ ਲਿਆਓ। ਹਾਂ, ਦੇਖ ਲਾਂਗੇ ਜਦੋਂ ਖਿੱਚੀ ਜਾਊਗੀ। ਉਹਦੇ ਤੇ ਧਰ ਲਓ ਨਾ ਯਾਰ। ਓਏ, ਉਹਦੇ ਤੇ ਧਰ ਲਿਓ। ਉਹ ਇੱਟਾਂ ਚੱਕ ਦੋ ਕਿਰਾਂ। ਹੋਰ ਚੜ੍ਹਾ ਦੋ ਤਾਂ, ਡਿੱਗੂਗੀ। ਚੱਲ ਬਸ, ਉਹ ਬਸ, ਬਸ, ਬਸ।
ਹੁਣ ਦੇਖ, ਇੱਥੇ ਤਾਂ ਨਹੀਂ ਤੇ ਤਾਹਾਂ ਜਾਣੀ ਹੈ।
ਹੁਣ ਤਾਹਾਂ ਵੀ ਚੜ੍ਹ ਜੂ ਹੁਣ ਤਾਂ ਨਾ। ਹਾਂ।
ਕੋਠੇ ਤੇ ਲੈ ਜਾਓ।
ਲਾਸ ਫੜਾ ਫੱਟੀ। ਉਹ ਕੰਧ ਤੇ, ਉਹ ਤੇ ਚੜ੍ਹ ਜਾਓ ਇਹਨਾਂ ਦੇ ਕਮਰੇ ਤੇ। ਕਮਰੇ ਉੱਤੋਂ ਦੀ ਨਾ ਲੈ ਚੱਲੀਏ ਓਏ, ਤਾਹਾਂ ਵਾਲੀ ਛੱਤ ਹੀ ਲੈ ਚੱਲਦੇ ਆ ਮੈਂ ਤਾਂ ਕਹਿੰਦਾ, ਹਨਾ। ਹੈਂ? ਉਹ ਇੱਥੋਂ ਪੌੜੀਆਂ ਵੀ ਦੀ ਚੜ੍ਹਾ ਦਾਂਗੇ ਕਹਿੰਦੇ। ਚੜ੍ਹ ਜੂ ਪੌੜੀਆਂ ਵੀ ਦੀ।
ਇੱਥੇ ਤਾਂ ਚੜ੍ਹਾ ਦਾਂਗੇ। ਉੱਥੋਂ ਤਾਂ ਔਖੀ ਚੜ੍ਹੂਗੀ।
ਚੱਲ ਫਿਰ ਉਰੇ ਚੜ੍ਹਾ ਦਿੰਦੇ ਆ। ਉਰੇ ਪਈ ਰਹੂਗੀ ਤਾਂ ਆਪਾਂ ਨੂੰ ਕੋਈ ਦਿੱਕਤ ਨਹੀਂ, ਉਰੇ ਪਈ ਰਹੂਗੀ, ਫਿਰ ਚੜ੍ਹਾ ਦਾਂਗੇ, ਕੋਈ ਦਿੱਕਤ ਨਹੀਂ ਹੈਗੀ। ਲੈ ਵੀ ਫੜਾ ਲਾਸ। ਫੜਾ ਫੱਟੀ, ਫੜਾ ਬਈ। ਫੱਟੀ ਫੜਾਤੀ?
ਤਾਂ ਹੀ ਚੜਾ ਦਈਏ? ਹੋਰ ਤਾਂ ਹੀ ਚੜਾ ਦਾਂਗੇ। ਚੱਲ ਫਿਰ। ਥੱਲੇ ਲੱਗ ਗਈ, ਉਹ ਲੱਗ ਗਈ ਬਾਈ। ਫੜਾ ਲਾਸ ਫੜਾ, ਤਾਂ ਹੀ ਚੜਾਵਾਂਗੇ ਯਾਰ। ਆਉਣੇ ਆ। ਉਰਾਂ ਨੂੰ ਰੱਖੋ, ਉਰਾਂ ਨੂੰ ਰੱਖੋ ਓਏ। ਉਰਾਂ ਨੂੰ ਰੱਖੋ। ਤਾਂ ਆ ਜਾ ਮੱਤੀ ਤੂੰ ਓਏ। ਥੱਲੋਂ ਪਰਾਂ ਹੋ ਜਾ, ਜੇ ਡਿੱਗ ਪਈ ਇਹੀ ਟੁੱਟੂਗੀ। ਤਾਂ ਆ ਜਾਓ ਨਾ। ਇੱਧਰ ਦੱਬ ਲਾ ਰੱਸੇ ਨੂੰ ਮਿਸਤਰੀ। ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ ਜੱਗੀ। ਓਏ ਇੱਧਰ ਦੱਬ ਲਓ ਨਾ ਥੱਲੇ ਰੱਸੇ ਨੂੰ ਯਾਰ। ਉਰਾਂ ਕਰ ਲਓ। ਬੱਗੇ ਪਿੱਛੇ ਹੋ ਜਾ ਨਾ, ਪਿੱਛੇ ਹੋ ਜਾ, ਥੱਲੇ ਦੱਬ ਰੱਸੇ ਨੂੰ। ਉਹ ਦੱਬ, ਥੱਲੇ ਬਹਿ ਜਾ, ਬਹਿ ਜਾ, ਬਹਿ ਜਾ, ਥੱਲੇ ਬਹਿ ਜਾ। ਉਹ ਖੜ ਜਾ ਜੱਗੀ, ਖੜ ਜਾ ਜੱਗੀ। ਬਸ, ਬਸ। ਸੁਖਚੈਨ ਤੂੰ ਵੀ ਥੱਲੇ ਦੱਬ ਲਾ, ਛੱਡ ਦੇ ਰੱਸੇ ਨੂੰ। ਥੱਲੇ ਦੱਬ ਲਾ ਜੱਗੀ, ਹੱਥ ਥੱਲੇ, ਥੱਲੇ ਹੋ ਜਾ। ਉਹ ਥੱਲੇ ਹੋ ਜਾ ਮਿਸਤਰੀ, ਥੱਲੇ ਬਹਿ ਜਾ ਨਾ ਯਾਰ।
ਤੇ ਮੈਂ ਆਪਣੇ ਆਏ ਨੇ ਜੀ ਰਿਸ਼ਤੇਦਾਰ, ਭਾਬੀ ਤੇ ਆਪਣਾ ਭਤੀਜਾ। ਕਿਵੇਂ ਹੋ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਹੋਰ ਸਾਰੇ ਠੀਕ ਠਾਕ ਜੀ?
ਠੀਕ ਹੋ?
ਵਧੀਆ, ਵਧੀਆ।
ਕਿਵੇਂ ਹੋ ਮਨਵੀਰ?
ਵਧੀਆ ਸੀ।
ਸਤਿ ਸ਼੍ਰੀ ਅਕਾਲ ਪੁੱਤ। ਆ ਜਾਓ।
ਸਬਸਕ੍ਰਾਈਬ ਕਰ ਦਿਓ ਬਾਈ।
ਚੈਨਲ ਨੂੰ ਸਬਸਕ੍ਰਾਈਬ ਕਰੋਗੇ।
ਵੱਧ ਤੋਂ ਵੱਧ ਸਪੋਰਟ ਕਰਿਓ ਬਾਈ। ਹੁਣ ਤਾਂ ਸਾਡੇ ਭਤੀਜਾ ਵੀ ਕਹਿੰਦਾ ਸਾਡਾ। ਚਲੋ ਜੀ, ਚਾਹ ਪਾਣੀ ਬਣਾਉਣੇ ਆ ਹੁਣ।
ਅੱਗੇ ਕਹਿੰਦਾ ਸੀ ਮਨਵੀਰ, ਕਹਿੰਦਾ ਭੂਆ ਕਹਿੰਦੀ ਹੋਊਗੀ, ਮੈਂ ਉਹਨੂੰ ਦੱਸੂਗੀ ਕਿਵੇਂ ਕਰਦੀ ਹੁੰਦੀ ਹੈ ਮਨਵੀਰ ਲਿਆਓ।
ਮੈਂ ਕਹੀ ਜਾਂਦੀ ਸੀ ਦੀਦੀ ਨੂੰ, ਮੈਂ ਕਿਹਾ ਮਨਵੀਰ ਦਾ ਰੋਜ਼ ਕਮੈਂਟ ਆਉਂਦਾ ਹੁੰਦਾ।
ਮੈਂ ਕਿਹਾ ਬਾਈ ਕਹਿੰਦਾ, ਮਹਾ ਭੂਆ, ਮੈਂ ਕਿਹਾ ਮੰਮੀ ਜੀ ਭੂਆ ਐ ਸਮਝੂਗੀ ਕੀ ਮਨਵੀਰ ਕਰਦਾ।
ਹਾਂ, ਮੈਂ ਤਾਂ ਇਹੀ ਸਮਝਿਆ ਸੀ, ਫਿਰ ਮੈਨੂੰ ਕਿਹੜਾ ਪਤਾ ਸੀਗਾ।
ਇਹਦੇ ਨਾਮ ਤੇ ਆਈਡੀ।
ਅੱਛਾ, ਤਾਂ ਹੀ ਫਿਰ ਇਹਦਾ ਨਾਮ ਆਉਂਦਾਗਾ।
ਤੇ ਚਾਹ ਲਈ ਘੁੱਟ।
ਚਾਹ ਲਿਆ ਦੇਣੀ ਹੁਣ, ਚਾਹ ਪੀਤੀ ਸੀ ਹੁਣ।
ਉਹਦਾ ਭੂਆ ਆਨਲਾਈਨ।
ਉਹ ਮੰਗਾਉਣੀ ਹੈ ਤਾਂ ਖਤਮ ਹੋ ਕਿੰਨੀ ਹੈ ਬਾਟੀ ਭਰ।
ਫਿਰ ਹੁਣ ਤੂੰ ਮੰਗਾਇਆ ਜਦੋਂ ਤੋਂ।
ਥੋੜੀ ਥੋੜੀ ਜਿਹੀ ਪਾ ਲਊਗਾ।
ਪ੍ਰਦੀਪ ਕਿੱਧਰ ਚਲੇ ਗਿਆ? ਖੇਤ?
ਖੇਤ ਬੱਗੇ ਛੱਡਣਾ।
ਬੱਗੇ ਨੂੰ ਤਾਂ ਬਹੁਤ ਟਾਈਮ ਦਾ ਛੱਡਿਆ ਆ।
ਹਾਲ ਹੁਣ ਤੁੜਵਾ ਕੇ ਝੋਲੇ ਚ ਪਾ ਕੇ ਹੈ ਰੱਖਤੀ। ਮੈਂ ਕਿਹਾ ਬੋਲਦਾ ਜਾਊ ਮਨਵੀਰ, ਮੈਂ ਕਿਹਾ ਮੱਖਣ ਲੈ ਆਊਗਾ। ਉਹਨਾਂ ਨੇ ਹੁਣ ਮਨਾ ਕਰਤਾ, ਕਹਿੰਦੇ ਉਹਦੀ ਲੋੜ ਨਹੀਂ ਹੈਗੀ।
ਹਾਂ, ਲੈ ਦੱਸ ਮੇਰੇ ਭੁਰਜੀ ਬਣਾ।
ਸਾਨੂੰ ਤਾਂ ਮਾਰਤਾ ਨਾ ਭੁਰਜੀ ਬਿਨਾ।
ਹੋਰ।
ਹਾਲ ਬਣਾ ਕੇ ਲੈ ਕੇ ਆਈ ਆ, ਉਹ ਤੋੜ ਮੈਂ ਤੁੜਵਾਈ ਸੀ ਕਾਲ ਨੂੰ, ਉਹ ਵੀ ਤੋੜ ਦੇ।
ਹਾਂ।
ਪਾ ਕੇ ਲਿਫਾਫੇ 'ਚ ਕੁਰਸੀ ਤੇ ਰੱਖੀ ਪੋਰਚ 'ਚ। ਮੈਂ ਸਵੇਰ ਨੂੰ ਜਦੋਂ ਇਹ ਮੱਖਣ ਉਹਨੂੰ ਫੜਾ ਦੇ।
ਅੱਛਾ, ਹੁਣ ਮੱਖਣ ਨਹੀਂ ਆਉਂਦਾ?
ਮੱਖਣ ਨਹੀਂ ਆਉਂਦਾ ਹੁਣ।
ਅੱਛਾ, ਤਾਂ ਹੀ ਕਹੀ ਜਾਂਦਾ ਉਹ ਤੈਨੂੰ ਹੈ ਮੈਂ ਮੁੜ ਚੱਲੀ।
ਹਾਂ, ਮੈਨੂੰ
ਲੈ ਉਹਨੂੰ ਤਾਂ ਦੇਵਾਂ, ਖਾ ਕੇ ਤਾਂ ਜਾਵੇ। ਉਹ ਚਾਹ ਹੋਰ ਬਣਾ।
ਉਹਨੇ ਜਾਣਾ ਗਾ?
ਮਨਵੀਰ ਨੇ ਜਾਣਾ ਹੈ।
ਉਹਨੇ ਆਈਡੀ ਜਾਣਾ।
ਪਾਣੀ ਨਾ ਮੁਕਾ ਦਿਓ।
ਹੁਣ ਵੀਰ ਦਾ ਫੋਨ ਆ।
ਕੱਟਣੀ।
ਪ੍ਰੀਤ ਮਨਦੀਪ ਮੰਨੂ ਨੇ ਕੀਤਾ। ਆਇਆ ਭਾਬੀ ਚਾਹ।
ਤੁਸੀਂ ਨੀ ਪੀਣੀ ਚਾਹ?
ਅਸੀਂ ਤਾਂ ਇਹ ਪ੍ਰਸ਼ਾਦਾ ਛਕਣਾ।
ਹੋਰ।
ਇਹ ਪ੍ਰਦੀਪ ਨੇ ਕਰਵਾਇਆ, ਕਹਿੰਦਾ ਇੱਥੋਂ ਦੀ ਫਸੀ ਜਾਂਦੇ ਆ ਫਿਰ।
ਅੱਛਾ, ਉਹ ਵੀ ਚੀਜ਼ ਡਿੱਗ ਪੈਂਦੀ ਆ।
ਹੋਰ ਇੱਥੇ ਇਹਨਾਂ ਨਾਲ ਤਾਂ ਕੂੜਾ ਕਾੜਾ ਨਹੀਂ ਨਿਕਲਦਾ ਫਿਰ, ਐ ਵਧੀਆ ਸਗੋਂ।
ਆਹ ਅਲਮਾਰੀ ਲਿਆਂਦੀ ਉੱਧਰੋਂ।
ਹਾਂ, ਦੇਖ ਲਓ, ਅਲਮਾਰੀ ਸੋਹਣੀ ਆ।
ਸੋਹਣੀ ਅਲਮਾਰੀ।
ਹੈ ਮੈਂ ਕੱਲ ਨੂੰ
ਹਾਂ, ਡਰੈਸਿੰਗ ਵੀ ਆ ਨਾਲ।
ਸਾਰਾ ਕੁਝ, ਹਾਂ, ਸਪੇਸ ਬਹੁਤ ਆ ਸਾਰੇ।
ਆ ਹੈ
ਹਾਂ ਹਾਂ,
ਹੈਗਾ। ਮੈਂ ਕਹਿੰਦੀ ਨੂੰ ਕਿਹਾ ਕੱਲ ਨੂੰ, ਮੈਂ ਕੱਲ ਤਾਂ ਮੈਂ ਤਾਂ ਉਹਨਾਂ ਕੋਲ ਪਿਆ ਕਰੂੰਗੀ।
ਪੈਸੇ ਕਰੀ ਆ ਬੈੱਡ ਵਾਧੂ ਹੀ ਹੁੰਦਾ।
ਮੈਂ ਬੈੱਡ ਖਾਲੀ ਕਰ ਮੈਂ
ਲੱਕੜ ਦੀ ਆ।
ਹਾਂਜੀ, ਲੱਕੜ ਦੀ ਆ।
ਹਾਂ, ਹੁਣ ਲੱਕੜ ਦੀ ਚੱਲਦੀ ਆ ਨਾ।
ਮੰਜਾ ਲਾ ਲੂੰਗੀ ਉਹਨਾਂ ਕੋਲ।
ਹਾਂ,
ਸੋਹਣੀ ਆ ਨਾ, ਨਾਲੇ ਕੋਈ ਉਹ ਨਹੀਂ।
ਇਹੀ ਚੱਲਦੀਆਂ ਨੇ ਹੁਣ।
14।
ਕੀ ਰੇਟ ਪੈਂਦਾ?
14। 14 ਮਹਿੰਗਾ।
ਮਤਲਬ ਕਿ ਠੀਕ ਆ।
ਬਹੁਤ ਠੀਕ ਆ, ਬਹੁਤ ਠੀਕ, ਬਹੁਤ ਠੀਕ।
ਹਾਂ ਹਾਂ, ਲੋਹੇ ਦੀ ਬੈਠ ਐਡੀ ਕੁ ਲੋਹੇ ਦੀ ਦੇਖੀ ਸੀ ਅਸੀਂ 20,000 ਦੀ।
ਲਓ ਜੀ, ਆਪਣੀ ਅਲਮਾਰੀ ਆ ਗਈ ਭਾਬੀ ਨੂੰ ਪਸੰਦ, ਕਹਿੰਦੇ ਬਹੁਤ ਵਧੀਆ ਹੈਗੀ, ਸਪੇਸ ਬਹੁਤ ਆ ਇਹਦੇ ਵਿੱਚ।
20,000 ਦੀ। ਤੇ ਤੂੰ ਐ ਦੇਖ ਲੈ ਕਿੱਡੀ ਵੱਡੀ ਹੈ ਨਾਲੇ।
ਬਹੁਤ ਸੋਹਣੀ ਆ।
ਸੋਹਣੀ ਆ ਨਾ। ਅਸੀਂ ਵੀ ਲਿਆਉਣੀ ਆ ਇੱਕ ਹੁਣ।
ਬਹੁਤ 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 ਕੁਛ, ਬਹੁਤ ਸਮਾਨ ਪੈ ਗਿਆ ਭਾਬੀ ਇਹਦੇ ਵਿੱਚ।
ਬਹੁਤ ਸੋਹਣਾ ਡਿੱਗਿਆ।
ਨਹੀਂ, ਆਪਾਂ ਕੱਪ ਬੋਰਡ ਨਾਲੋਂ ਆਈ ਲੈਣੀ ਗੱਲ ਏ।
ਮੈਂ ਤਾਂ ਆਪ ਕਿਹਾ, ਅਸੀਂ ਤਾਂ ਇਹੀ ਕਰਾਂਗੇ,
ਹਾਂ,
ਹਾਂ, ਉਹ ਕੱਪ ਬੋਰਡ ਦਾ ਆ ਖੋਲ ਨਾ ਖੋਲ।
ਕੱਪ ਬੋਰਡ ਤੋਂ ਤਾਂ ਖਰਚਾ ਵਾ।
ਹਾਂ, ਦੇਖ।
ਹਾਂ ਹਾਂ, ਆਹ ਘੁਮਾ ਲਓ ਇਹਦੀ ਉਹ।
ਲੈ ਦੱਸ, 14,000 ਤਾਂ ਕੱਪ ਬੋਰਡ ਤਿਆਰ ਹੁੰਦਾ ਨਹੀਂ।
ਉੱਪਰ ਉੱਪਰ ਸਾਰੇ ਸ਼ੂ ਟਿਕ ਗਏ ਦੋਨੇ ਡਰਾਵਾਂ ਦੇ ਵਿੱਚ।
ਫੇਰ ਨਹੀਂ, 14,000 ਤਾਂ ਕੱਪ ਬੋਰਡ ਤਿਆਰ ਹੁੰਦਾ ਨਹੀਂ।
ਉਹ ਵੀ ਪਰਾਂ ਵਾਲੀ ਬਾਰੀ ਆ, ਪਰਾਂ ਵਾਲੀ ਚ।
ਹੂੰ।
ਆ ਵੀ ਖੋਲ ਕੇ ਦਿਖਾ ਦੇ।
ਇਹ ਖੁੱਲੀ ਹੈ।
ਹਾਂ, ਖੁੱਲੀਆਂ ਹੀ ਨੇ, ਇੱਥੇ ਕਿਹੜਾ ਮੋਹਰਾਂ ਪਈਆਂ ਨੇ।
ਫੇਰ ਤਾਂ 14,000 ਤਾਂ ਕੱਪ ਬੋਰਡ ਤਿਆਰ ਹੁੰਦਾ ਹੀ ਨਹੀਂ।
ਹਾਂ ਹਾਂ,
ਉੱਪਰ ਵੀ ਕੁਛ ਮਰਜ਼ੀ ਰੱਖ ਲਓ, ਤਾਂ ਵਿਚਾਰੇ ਲੱਸੀ ਆ ਗਿਆ ਅੱਗੇ।
ਕੁਛ ਵੀ, ਹਾਂ, ਕੁਛ ਵੀ ਰੱਖ ਲਓ। ਵੱਡੀ ਬਹੁਤ ਲੱਗਦੀ ਹੈ ਦੇਖਣ ਚ ਹੀ, ਵੱਡੀ ਬਹੁਤ ਹੈਗੀ।
ਹਾਂ।
ਬ੍ਰੈਡ ਲੈ ਕੇ ਆਇਆ।
ਉਰੋਂ ਉਹੀ ਜਿਹੜਾ
ਬੋਹਾ ਤੋਂ ਹੀ।
ਵਿਜੇ ਕੇ।
ਨਾ ਨਾ ਲੱਕੀ ਕੇ ਨੇ ਕਰਨਾ ਹੈਪੀ ਦੀ ਆੜਤ ਆ ਉਹਨਾਂ ਨਾਲ।
ਹਾਂ। ਅੱਛਾ।
ਉਹਨਾਂ ਦੀ ਉਹ ਆ ਇਹ।
ਲਓ ਜੀ, ਬੀਬੀਆਂ ਭੈਣਾਂ ਹੋ ਗਈਆਂ ਇਕੱਠੀਆਂ
ਰਾਜੂ ਕੇ।
ਹਾਂ
ਤੇ
ਰਾਜੂ ਕੇ।
ਹਾਂ ਹਾਂ।
ਸ਼ੁਰੂ ਹੋ ਗਈਆਂ ਹੁਣ ਗੱਲਾਂ ਬਾਤਾਂ।
ਦੇਖਾ ਡਰੋ ਆ, ਦੇਖ ਆ, ਨਹੀਂ ਦੇਖਾ ਤੂੰ।
ਹਾਂ,
ਆ ਡਰੈਸਿੰਗ ਆ ਫਿਰ, ਇਹ ਦੇਖ ਲੈ ਮੈਂ, ਡਰੈਸਿੰਗ ਆ ਇਹ।
ਹਾਂ, ਦੇਖ ਕਿੰਨਾ ਸਮਾਨ ਢੰਗ ਆ।
ਸਪੇਸ ਬਹੁਤ ਆ ਸਾਰੀ ਚੀਜ਼। ਮੈਨੂੰ ਤਾਂ ਇਹੀ ਪਸੰਦ ਆ ਗਈ ਸੀ ਪਹਿਲੀ ਵਾਰ 'ਚ ਹੀ। ਮੈਂ ਕਿਹਾ ਮੈਂ ਤਾਂ ਇਹੀ ਲੈਣੀ ਆ।
ਕੋਈ 12 ਦੀ ਇੱਕ ਦੇਖੀ ਸੀ ਅਸੀਂ, ਇੰਨੀ ਸੀ ਨਾ ਹੋ ਗਈ ਇੰਨੀ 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 ਸੀ।
ਨਾ ਇੰਨੀ, ਹਾਂ ਇੰਨੀ, ਹਾਂ ਹਾਂ, ਉਹ 10 ਦੀ ਦੇ ਦਿੰਦਾ ਜਿਵੇਂ ਇਹ 16 ਦੀ ਕਹਿੰਦਾ ਸੀ ਨਾ।
ਉਹ 12 ਦੀ। ਉਹ 12। ਹਾਂ, ਵੀ 10 ਦੀ ਦੇ ਹਾਂ।
ਟਾਇਰ ਲੱਗੇ ਹੋਏ ਵਧੀਆ ਨਾ।
ਹਾਂ, ਟਾਇਰ ਲੱਗੇ, ਜਿਵੇਂ ਮਰਜ਼ੀ ਰੋਡ ਲੈ, ਪਰ ਅੰਦਰ ਬਹੁਤ ਔਖੀ ਬਾੜੀ ਹੈ, ਦੇਖੀ ਵੀਡੀਓ ਚ।
ਹੂੰ। ਮੈਂ ਦੇਖੀ ਸੀ, ਟੇਢੀ ਕਰਕੇ ਵੜ ਗਈ।
ਮੈਂ ਇਹਨੂੰ ਕਿਹਾ ਹੁਣ ਜਦੋਂ ਵੀ ਸਮਾਨ ਧਰਿਆ, ਮੈਨੂੰ ਕਹਿੰਦੀ, ਹਾਂ, ਕਹਿੰਦੀ ਤੂੰ ਵੀ ਇਹੀ ਇਹ ਵੀ ਮੰਗਾ ਲਈ ਇਹਦੇ ਨਾਲ ਦੀ।
ਆ ਲੱਗਿਆ ਸੀ। ਹੂੰ।
ਮੇਰੇ ਵਾਲੀ ਅਲਮਾਰੀ ਵੀ ਹੋ ਰਹੀ ਹੈ ਨਾ, ਬਾਰੀਆਂ ਹੀ ਨਿਕਲ ਗਈਆਂ।
ਹੂੰ।
ਮੈਂ ਕਿਹਾ ਵਿੱਚ ਦੇ ਕੇ ਇਹੋ ਜਿਹੀ ਲੈ ਲਈ।
ਪ੍ਰਦੀਪ ਕਹਿੰਦਾ ਦਿਓ ਪਰ ਇਹ ਸਾਰੀ ਟੁੱਟੀ ਪਈ ਆ। ਕਹਿੰਦੇ ਵਿੱਚ ਦੇ ਕੇ ਇਹੀ ਜਿਹੀ ਮੰਗਾ ਲਈ ਤੂੰ ਵੀ। ਮੈਂ ਕਿਹਾ ਮੈਨੂੰ ਤਾਂ ਗਾਲਾਂ ਬਹੁਤ ਪੈਣਗੀਆਂ, ਚੜਾਉਣਗੇ ਕਿਵੇਂ ਤਾਂ ਇਹ ਤਾਂ ਉਰੇ ਟੇਢੀ ਕਰਕੇ ਚੜਾ ਲਈ, ਦੇਖ ਉੱਥੇ ਕਿਵੇਂ ਚੜੂਗੀ ਤਾਂ।
ਆਪੇ ਚੜ ਜਾਣੀ, ਕੁਛ ਨਹੀਂ ਹੁੰਦਾ, ਚੜ ਜੂਗੀ। ਇਹ ਪਿੱਛੋਂ ਦੀ ਚੜ ਜਾਣੀ।
ਉਹ ਰੱਖ ਲਿਓ, ਕੀ ਕਹਿੰਦੇ ਹੁੰਦੇ ਆ ਥੋੜੀ ਇੱਟਾਂ ਚੜਾਉਣ
ਉਹ ਕਰੇ ਕੀ?
ਉਹ ਜਿਹੜੀ ਨਾ ਇੱਟਾਂ ਚੜਾਉਂਦੇ ਹੁੰਦੇ ਸੀ, ਉਹ ਚ ਤਾਂ ਪੈਣੀ ਨਹੀਂ, ਉਹ ਤਾਂ ਛੋਟਾ ਜਿਹਾ ਸੀ।
ਨਾ ਚੜ ਜੂਗੀ, ਕਰੇਨ ਮੰਗਾ ਲਾਂਗੇ।
ਅੱਜ ਟੈਂਕੀ।
ਪਿਛਲੀ ਵਾਰ ਲੈਂਟਰ ਨਹੀਂ ਪਾਇਆ ਆ ਮਸ਼ੀਨ ਵਾਲੇ ਦੋ ਸਕੰਜੇ ਜੇ ਉਹ ਲੈਂਟਰ ਵਾਲੇ ਹੁੰਦੇ ਨੇ ਜਿਹੜੇ, ਉਹ ਚੈਨਲ ਜੇ ਦੋ ਇੱਧਰ ਹੀ ਭੁੱਲ ਗਏ ਪਸ਼ੂਆਂ ਚ ਧੱਕੇ ਜੋ ਤੁਰਨ ਲੱਗੇ ਉਹਨਾਂ ਨੂੰ ਫਿਰ ਦੱਸਿਆ ਵਿਆਹ ਦਾ ਲੈ ਜਾਓ।
ਅਸੀਂ ਬਹੁਤ ਹਾਂ ਭੁੱਲੇ।
ਉਹ ਸਾਡੀ ਤਾਰ ਰਹਿ ਗਈ ਇੱਕ, ਦੂਜੀ ਕਾਲੀ ਉਹਦੀ।
ਕਿੱਥੇ ਜਾਂਦੇ ਆਪਾਂ ਹੁਣ?
ਬਾਜ਼ਾਰ ਗੁਲਾਬ ਲੈਣ।
ਲੋ ਜੀ, ਆਪਾਂ ਚੱਲੇ ਆਂ ਬਾਜ਼ਾਰ।
ਦੂਰ ਵਿਆਹ, ਮੈਂ ਕੱਲੀ ਕਿਹਨੂੰ ਵਗ ਜੂ ਏਡੀ ਦੂਰ ਵਿਆਹ?
ਆਪਾਂ ਚੱਲੇ ਆਂ ਬਾਜ਼ਾਰ।
ਜੇ ਚੱਲ ਜਾਓ ਚੱਲ।
ਬੀਬੀਆਂ ਦੇ ਰੋਜ਼ ਬਾਜ਼ਾਰ ਨਹੀਂ ਮੁੱਕਦੇ ਜੀ।
ਨਿੱਘਾ ਵੀ ਲੈ ਤਾਂ ਬਾਹਰ ਹੁੰਦਾ ਆ ਤਾਜ਼ਾ।
ਤਿਆਰ ਹੋ ਗਈਆਂ ਤਿੰਨੇ ਭੈਣਾਂ, ਚੱਕ ਲਏ ਲਫਾਫੇ ਤੇ ਹੁਣ ਚੱਲਦੇ ਆ। ਇੱਕ ਅੱਧੀ ਚੀਜ਼ ਲੈ ਕੇ ਆਉਣੀ ਹੈ ਜਿਹੜੀ ਉਹ ਲੈ ਕੇ ਆਉਣੀ ਹੈ। ਬੂਟ ਸੀ ਟੁੱਟ ਗਏ ਸੀ, ਉਹ ਖਰਾਬ ਹੋ ਗਏ ਸੀ, ਉਹ ਵਾਪਸ ਕਰਕੇ ਆਉਣੇ ਆ। ਤੇ ਚੱਲਦੇ ਆ ਹੁਣ, ਚੱਲੀਏ।
Hello guys.
Hello guys ਜੀ ਕਹਿੰਦੀ ਹੈ ਜੀ ਇਹ।
ਸੂਟ ਸਾੜੀ ਮੈਨੂੰ ਕਹਿੰਦੀ, ਕੋਈ ਕਹਿੰਦੀ ਮੈਂ ਤੁਹਾਡਾ
ਬਾਈ ਆਇਆ ਹੋਇਆ ਆਪਣਾ ਅੱਜ ਮਿਲਣ, ਭਾਬੀ ਆਏ ਹੋਏ ਨੇਗੇ ਤੇ ਆਪਾਂ ਥੋੜਾ ਜਿਹਾ ਕੰਮ ਸੀ ਬਾਜ਼ਾਰ 'ਚ ਜਾ ਕੇ ਆਉਣੇ। ਅੱਜ ਆਪਣੇ ਢੂਲਾ ਜਿਹੜਾ ਉਹ ਖੋਲਿਆ ਛੱਤ ਦਾ, ਉਹ ਫੱਟੀਆਂ ਪਈਆਂ ਨੇ ਸਾਰੀਆਂ, ਖੁੱਲ ਗਿਆ ਜੀ ਢੂਲੇ ਦਾ ਕੰਮ ਨਿਬੜ ਗਿਆ ਆਪਣਾ। ਆਹ ਦੇਖੋ, ਉਹ ਉੱਪਰਲੀ ਛੱਤ ਦਾ ਖੋਲਿਆ ਗਾ ਅੱਜ। ਤੇ ਆਪਾਂ ਹੁਣ ਚੱਲਦੇ ਆਂ।
ਪਤਾ ਨਹੀਂ ਕੀ।
ਘਰੋਂ ਨਿਕਲਣਾ ਔਖਾ ਹੋ ਜਾਂਦਾ ਜੀ, ਨਿਕਲਿਆ ਨਹੀਂ ਜਾਂਦਾ, ਬਹੁਤ ਔਖਾ ਨਿਕਲਣਾ, ਮਸਾਂ ਭੱਜ ਭੱਜ ਕੇ ਨਿਕਲਦੇ ਆ।
ਉਹ ਨਹੀਂ, ਇਹ ਜਵਾਕਾਂ ਦੀ ਭਾਬੀ ਆ, ਉਹ ਨਹੀਂ ਸਾਡੇ ਗੁਆਂਢੀ ਨਾਲ ਦੀ।
ਚਲੋ।
ਉਹ ਮੰਮੀ ਕਹਿੰਦੀ ਐ ਹੁਣ ਦੇ ਕੇ ਆਈ।
ਆ ਫੜ ਜੀ।
ਹਾਂ, ਲਿਆ ਮੈਂ।
ਫਿਰ ਜਦੋਂ ਵਿਆਹ ਜਾਣਾ ਤੂੰ, ਮੈਂ ਕਿਹਾ ਮੋਗੇ ਕੋਲ ਧੂੜਕੋਟ, ਮੈਂ ਇੱਥੇ ਕੱਲੀ ਕਿੱਥੇ ਜਾਊਂਗੀ? ਨਹੀਂ ਚੜ੍ਹਦੀ।
ਚਲੋ ਜੀ, ਚੱਲੀਏ ਬਾਜ਼ਾਰ ਨੂੰ।
ਚਾਹੇ ਚਾਬੀ ਅੰਦਰ।
ਸ਼ਾਪਿੰਗ ਦਿਖਾਉਂਦੇ ਆ ਤੁਹਾਨੂੰ ਗਲਾਫਾਂ ਦੀ, ਕਵਰ ਲੈ ਕੇ ਆਉਣੇ ਆ। ਮਿਲਦੇ ਆ ਤੁਹਾਨੂੰ ਦੁਕਾਨ 'ਚ ਜਾ ਕੇ। ਹੈ ਆਪੋ ਆਪਣੇ ਪਰਸ ਚੱਕ ਲਏ ਭੈਣਾਂ ਨੇ। ਬਾਜ਼ਾਰ 'ਚ ਪਹੁੰਚ ਗਏ ਜੀ ਆਪਾਂ, ਚੱਲਦੇ ਆ ਦੁਕਾਨ ਦੇ ਉੱਤੇ। ਇਸ ਆ ਗਏ ਜੀ ਆਪਾਂ ਦੁਕਾਨ ਦੇ ਵਿੱਚ। ਕੰਬਲ। ਸਤਿ ਸ਼੍ਰੀ ਅਕਾਲ ਅੰਕਲ ਜੀ। ਆਹ ਸੀ ਚਾਦਰਾਂ ਆ ਰਹੀਆਂ ਜੀ।
ਬੈੱਡ ਸ਼ੀਟ।
ਹੂੰ।
ਮੈਂ ਵੈਲੀ ਕਰਾਂਗੇ ਸਾਰੇ ਡਿਜ਼ਾਈਨ ਆਪਣੇ।
ਓ ਬਸ ਬਸ ਬਸ, ਕਿੰਨੇ ਕੁ ਡਿਜ਼ਾਈਨ ਨੇ ਤੁਹਾਡੇ ਕੋਲੇ?
ਬਹੁਤ ਖੁੱਲੀ ਹੈ, ਬਹੁਤ ਗਰਮ ਹੈ।
ਆਹ ਦੇਖੇ ਦੀਦੀ, ਜਿਹੜਾ ਉਹਨਾਂ ਨੇ ਸੂਟ ਪਾਏ ਹੋਏ ਸੀ ਉਹ ਵਾਲੇ, ਉਹਦੇ ਨਾਲ ਦੇ।
ਜਿਹੜੇ
ਇਹ ਉਹ ਦੇਖੀ ਕਿੰਨੇ ਸੋਹਣੇ ਸ਼ਾਲ ਜੇ।
ਉਹੀ ਮੇਰੀ ਨਿਗਾਹ ਪਈ ਉਹਨਾਂ ਤੇ, ਉਹਨਾਂ ਤੇ ਮੇਰੀ ਨਿਗਾਹ ਪਈ ਆ, ਦੇਖ ਲਓ।
ਉਹ ਸਟਾਲ ਨੇ ਕਿ ਸ਼ਾਲ ਨੇ?
ਉਹ ਸਟੋਲ ਨਹੀਂ ਜਾਂ ਸੂਟ ਹੈ।
ਉਹ ਦਿਖਾਇਓ ਵੀਰੇ ਲਾ ਕੇ। ਸਟਾਲ ਨੇਗੇ ਉਹ ਵਾਲੇ। ਸੂਟ ਨੇ ਮੋਟੇ। ਆਹ ਦੇਖੇ ਨੀ, ਇਹਨਾਂ ਦਾ ਕੱਪੜਾ ਕਿੰਨਾ ਸੋਹਣਾ ਹੈਗਾ।
ਗਰਮ ਆ ਹਨਾ।
ਉਹ ਵੀ ਨੀ, ਬੰਬਲ ਵੀ ਨਹੀਂ ਹੈਗੇ ਇਹਨਾਂ ਦੇ ਨਾ।
ਹਨਾ, ਇਹਨਾਂ ਦੇ ਬੰਬਲ। ਉਹ ਵੀ ਵਾਲਾ ਪੀਸ ਲਾਇਓ ਵੀਰੇ, ਡਿਸਪਲੇ ਵਾਲਾ ਕਿੰਨਾ ਸੋਹਣਾ ਹੈ। ਹਾਂ।
ਇਹਦੇ ਨਾਲ ਦੇ ਪੀਸ ਲਿਆਉਣਗੇ।
ਨਾਲ ਦਾ ਲਿਆਉਣਗੇ।
ਆਹ ਇੱਕ ਨਾਲ ਦੇ ਦੋ ਤਿੰਨ ਤਿੰਨ ਲਿਆਉਣੇ।
ਆ ਜਿਹੜੇ ਟੰਗੇ ਪਏ ਇਹਦੇ ਨਾਲ ਦਾ।
ਹਾਂ। ਇੱਕ
ਇਹੀ ਆ ਇਹਦੇ ਨਾਲ।
ਪੂਰਾ ਵੀ ਦਿਖਾਇਆ ਸੀ ਥੱਲੇ ਆ ਤੇ।
ਆ ਵੀ ਖੋਲੀ ਵੀ।